ਅੱਜ ਲੋੜ ਹੈ ਜਿੱਥੇ ਅਸੀਂ ਬੱਚਿਆਂ ਨੂੰ ਉੱਚੀ ਵਿੱਦਿਆ ਦੇ ਰਹੇ ਹਾਂ, ਬਹੁਤ ਜ਼ਰੂਰੀ ਆ ਹਰ ਗੁਰਸਿੱਖ ਨੂੰ ਆਪਣੇ ਬੱਚੇ ਨੂੰ ਉੱਚੀ ਵਿੱਦਿਆ ਪੜ੍ਹਾਉਣੀ, ਪਰ ਮਾਂ ਬੋਲੀ ਬਹੁਤ ਜ਼ਰੂਰੀ ਹੈ। ਹਰ ਗੁਰਸਿੱਖ ਦੇ ਬੱਚੇ ਨੂੰ ਗੁਰਮੁਖੀ ਆਉਣੀ ਚਾਹੀਦੀ ਹੈ, ਤੇ ਜੇ ਗੁਰਮੁਖੀ ਨਹੀਂ ਆਉਂਦੀ ਹੋਵੇਗੀ ਉਹ ਜਪਜੀ ਕਿਵੇਂ ਪੜ੍ਹੇਗਾ, ਨਿਤਨੇਮ ਕਿਵੇਂ ਕਰੇਗਾ, ਰਹਿਰਾਸ ਦਾ ਪਾਠ ਕਿਵੇਂ ਕਰੇਗਾ, ਸੁਖਮਨੀ ਸਾਹਿਬ ਦਾ ਪਾਠ ਕਿਵੇਂ ਕਰੇਗਾ? ਹਰ ਗੁਰਸਿੱਖ ਲਈ ਜਿੱਥੇ ਬੱਚੇ ਨੂੰ ਉੱਚੀ ਸੁੱਚੀ ਵਿੱਦਿਆ ਪੜ੍ਹਾਉਣੀ ਜ਼ਰੂਰੀ ਆ, ਉੱਥੇ ਗੁਰਮੁਖੀ ਦਾ ਗਿਆਨ ਵੀ ਬਹੁਤ ਜ਼ਰੂਰੀ ਆ। ਜਿੱਥੇ ਆਪਾਂ ਬੱਚਿਆਂ ਨੂੰ ਟਿਊਸ਼ਨਾਂ ਰਖਾਉਂਦੇ ਆ ਵਿੱਦਿਆ ਦਿਵਾਉਣ ਦੇ ਲਈ, ਉੱਥੇ ਇਹ ਵੀ ਯਤਨ ਕਰੀਏ ਕਿ ਆਪਣੇ ਬੱਚਿਆਂ ਨੂੰ ਸ੍ਰੀ ਗੁਰਬਾਣੀ ਦੀ ਸੰਥਿਆ ਕਿਸੇ ਯੋਗ ਗੁਰਸਿੱਖ ਕੋਲ ਲਿਜਾ ਕਰਕੇ ਕਰਵਾਈਏ। ਮੈਂ ਤਾਂ ਬੇਨਤੀ ਕਰਦਾ ਉਹਨਾਂ ਹਰ ਸਟੇਜ ਤੇ ਕਿ ਸਾਰਾ ਸਾਰਾ ਪਰਿਵਾਰ ਸੰਥਿਆ ਕਰੋ, ਘਰ ਦੇ ਵਿੱਚ ਬੈਠ ਕਰਕੇ ਸ੍ਰੀ ਗੁਰਬਾਣੀ ਜੀ ਦੀਆਂ ਸੈਂਚੀਆਂ ਤੋਂ ਸਹਿਜ ਪਾਠ ਕਰੋ ਸੰਥਿਆ ਕਰਕੇ। ਤੇ ਜਦੋਂ ਅਸੀਂ ਸਹਿਜ ਪਾਠ ਕਰਾਂਗੇ, ਜੇ ਰੋਜ਼ ਕੋਈ ਗੁਰਸਿੱਖ ਪੰਜਾਹ ਅੰਗ ਸਹਿਜ ਪਾਠ ਕਰਦਾ ਹੈ, ਇੱਕ ਮਹੀਨੇ ਦੇ ਵਿੱਚ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸੰਪੂਰਨ ਦਰਸ਼ਨ ਹੋ ਜਾਂਦੇ, ਇੱਕ ਮਹੀਨੇ 'ਚ ਭੋਗ ਪੈ ਜਾਂਦਾ ਹੈ। ਜੇ ਪੱਚੀ ਅੰਗ ਰੋਜ਼ ਕਰਦਾ ਹੈ ਤਾਂ ਦੋ ਮਹੀਨਿਆਂ 'ਚ ਭੋਗ ਪੈ ਜਾਂਦਾ ਹੈ। ਜੇ ਕੋਈ ਗੁਰਸਿੱਖ ਰੋਜ਼ ਚਾਰ ਅੰਗ, ਕਿੰਨਾ ਕੁ ਸਮਾਂ ਲੱਗਦਾ? ਜਿਹਦੀ ਸ਼ੁਰੂਆਤ ਹੈ ਵੱਧ ਤੋਂ ਵੱਧ ਦਸ ਪੰਦਰਾਂ ਮਿੰਟ ਲੱਗਣਗੇ, ਚਾਰ ਅੰਗ ਚੌਵੀ ਘੰਟਿਆਂ 'ਚ ਪੰਦਰਾਂ ਮਿੰਟ ਕੱਢਣੇ। ਚਾਰ ਅੰਗ ਵੀ ਜੇ ਸਹਿਜ ਪਾਠ ਕਰੇਗਾ, ਇੱਕ ਸਾਲ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਪੂਰਨ ਦਰਸ਼ਨ ਹੋ ਜਾਣਗੇ। ਹਰ ਗੁਰਸਿੱਖ ਨੂੰ ਚਾਹੀਦਾ ਹੈ ਆਪ ਜਿੱਥੇ ਸੰਥਿਆ ਕਰਨੀ ਆ ਉੱਥੇ ਆਪਣੇ ਬੱਚਿਆਂ ਨੂੰ ਜ਼ਰੂਰ ਇਹ ਪ੍ਰਣ ਕਰੇ ਕਿ ਮੈਂ ਬੱਚਿਆਂ ਨੂੰ ਸ੍ਰੀ ਗੁਰਬਾਣੀ ਦੀ ਸੰਥਿਆ ਸੋਝੀ ਜ਼ਰੂਰ ਕਰਾਉਣੀ ਆ, ਗੁਰਮੁਖੀ ਜ਼ਰੂਰ ਪੜ੍ਹਾਉਣੀ ਆ। ਇਹ ਨਹੀਂ ਕਹਿ ਰਹੇ ਕਿ ਬੱਚਿਆਂ ਨੂੰ ਹੋਰ ਲੈਂਗੁਏਜ ਨਹੀਂ ਪੜ੍ਹਾਉਣੀ, ਹੋਰ ਜਿੰਨੀਆਂ ਮਰਜ਼ੀ ਭਾਸ਼ਾਵਾਂ ਦਾ ਗਿਆਨ ਦਿਵਾਓ, ਜ਼ਰੂਰੀ ਹੈ, ਅੱਜ ਦੇ ਸਮੇਂ ਅਨੁਕੂਲ ਵਿੱਦਿਆ ਬਹੁਤ ਜ਼ਰੂਰੀ ਹੈ, ਪਰ ਗੁਰਮਤਿ ਦੀ ਸੋਝੀ ਹੋਣਾ ਵੀ ਬਹੁਤ ਜ਼ਰੂਰੀ ਹੈ। ਜੇ ਗੁਰਸਿੱਖ ਬੱਚਾ ਸਾਬਤ ਸੂਰਤ ਪੜ੍ਹਿਆ ਲਿਖਿਆ ਕਿਸੇ ਉੱਚੇ ਸਟੇਟਸ ਤੇ, ਕਿਸੇ ਉੱਚੇ ਅਹੁਦੇ ਤੇ ਬਿਰਾਜਮਾਨ ਹੋਵੇਗਾ, ਜੇ ਦੇਖਣ ਨੂੰ ਸਾਬਤ ਸੂਰਤ ਦੇਖਣ ਵਾਲੇ ਨੂੰ ਲੱਗੇਗਾ ਵੀ ਇਹ ਗੁਰੂ ਨਾਨਕ ਦਾ, ਗੁਰੂ ਗੋਬਿੰਦ ਸਿੰਘ ਜੀ ਦਾ ਸਿੱਖ ਹੈ, ਜੇ ਉਹਨੂੰ ਗੁਰਮੁਖੀ ਦੀ ਸੋਝੀ ਹੋਵੇਗੀ, ਜੇ ਉਹਨੇ ਗੁਰਬਾਣੀ ਦੀ ਸੰਥਿਆ ਲਈ ਹੋਵੇਗੀ, ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਹਿਜ ਪਾਠ ਕਰਦਾ ਹੋਵੇਗਾ, ਤਾਂ ਉਹਨੂੰ ਪਤਾ ਹੋਵੇਗਾ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਉਹ ਕਦੇ ਵੀ ਪਰਾਇਆ ਹੱਕ ਰਿਸ਼ਵਤ ਨਹੀਂ ਲਵੇਗਾ। ਵੇਖਣ ਵਾਲੇ ਤੇ ਪ੍ਰਭਾਵ ਪਵੇਗਾ ਕਿ ਵੇਖੋ ਇਹ ਗੁਰੂ ਗੋਬਿੰਦ ਸਿੰਘ ਜੀ ਦਾ ਸਿੰਘ ਹੈ, ਇਹ ਰਿਸ਼ਵਤ ਨਹੀਂ ਲੈਂਦਾ, ਇਹ ਪਰਾਇਆ ਹੱਕ ਨਹੀਂ ਖਾਂਦਾ। ਵੇਖਣ ਵਾਲੇ ਤੇ ਆਪਣੇ ਆਪ ਸਿੱਖੀ ਦਾ ਪ੍ਰਭਾਵ ਪਵੇਗਾ। ਇਸ ਲਈ ਹਰ ਗੁਰਸਿੱਖ ਲਈ ਸ੍ਰੀ ਗੁਰਬਾਣੀ ਦੀ ਸੰਥਿਆ ਬਹੁਤ ਜ਼ਰੂਰੀ ਹੈ, ਸ਼ਬਦ ਦੀ ਸੋਝੀ ਬਹੁਤ ਜ਼ਰੂਰੀ ਹੈ।